ਲਾ ਭਾਈ ਇੱਥੇ ਇੱਥੇ ਤੇ ਆਂਦੇ ਹੋ ਜੀ ਆਪਕਾ ਪਵਾਰ ਵਾਲੇ ਮਾਲਵੇ ਵਾਲੇ ਮਾਝੇ ਵਾਲੇ ਦੁਆਬੇ ਵਾਲੇ ਸਾਰੇ ਇਕੱਠੇ ਆਂ। ਬੇ ਆਪਾ ਸਾਰੇ ਹੀ ਆਂ। ਇਹ ਹਰਿਆਣਾ ਵੀ ਆਪਣਾ ਪੰਜਾਬ ਵੀ ਆਪਣਾ ਯੂਪੀ ਵੀ ਆਪਣਾ ਹੀ ਆਪਣਾ ਹੀ। ਤੋਂ ਬਿਲਕੁਲ ਇਹ ਦੋਖਾ ਇਸ ਤਰ੍ਹਾਂ ਨੌਜਵਾਨ ਨੇ ਗੱਲ ਕੀਤੀ ਕਿ ਸਵਾਦ ਨੂੰ ਸਭ ਤੋਂ ਵੱਡੀ ਮਾਰ ਪਈ। ਚੰਡੀਗੜ੍ਹ ਤੋਂ ਦਾ ਪਵਾਰ ਨੂੰ ਜਾੜ ਕੀ ਬਣਾਇਆ ਗਿਆ। ਉਹਨਾਂ ਦਾ ਜੋ ਉਪਕਰਜ ਆ ਉਹ ਆਪਦੀ ਬੋਲੀ ਜਿਵੇਂ ਪੰਜਾਬੀ ਮਾਂ ਬੋਲੀ ਦੀਆਂ ਉਹ ਬੋਲੀਆਂ ਨੇ ਉਹ ਜੋ ਬਾਦੀ ਬੋਲੀ ਵੀ ਪੰਜਾਬੀ ਮਾਂ ਬੋਲੀ ਦੀ ਉਹ ਬੋਲੀ ਸੀ ਉਹਦੀ ਬੋਲੀ ਵੀ ਖਤਮ ਕਰਤੀ ਪਰ ਤੁਹਾਡਾ ਧੰਨਵਾਦ ਆ ਕਿ ਤੁਸੀਂ ਆਪਣੀ ਬੋਲੀ ਆਪਣੀ ਆਪਣੇ ਵਿਰਸੇ ਤੇ ਆਪਣੇ ਖਿੱਤੇ ਨੂੰ ਬਚਾਉਣ ਲਈ ਲੜ ਰਹੇ ਹੋ ਸੋ ਆਪਾਂ ਜਕਾਰੇ ਝੰਡੇ ਜਿਹੇ ਹੋਏ ਬੈਠਿਆ ਯਾਰ ਦੋ ਕ ਜਕਾਰੇ ਛੱਡ ਗਏ ਆਪਾਂ ਬਲੇਸਨ ਹੈ ਨੌਜਵਾਨ ਆਗੂ ਨਵਦੀਪ ਸਿੰਘ ਜਲਵੇੜਾ ਉਹ ਨੌਜਵਾਨ ਆ ਜਿਹਨੇ 2020 ਦੇ ਅੰਦੋਲਨ 'ਚ ਜਾਨ ਸੌਂਪਤੀ ਸੀ ਆਪਾਂ ਸਾਰਿਆਂ ਨੇ ਦੇਖਿਆ ਜਦੋਂ ਅਸੀਂ ਪੰਜਾਬ ਤੋਂ ਤੁਰੇ ਤੁਸੀਂ ਇਧਰੋਂ ਹਰਿਆਣੇ ਵੱਲੋਂ ਜ਼ੋਰ ਲਾ ਰਹੇ ਸੀ ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਆ ਉਹ ਦ੍ਰਿਸ਼ ਵਾਇਰਲ ਹੁੰਦਾ ਜਿੱਦੋਂ ਉਹ ਨੌਜਵਾਨ ਇੱਕ ਵਾਟਰ ਕੈਨਨ ਦਾ ਮੂੰਹ ਮੋੜਦਾ ਉਹ ਪਾਣੀ ਵਾਲੀ ਵਿਚਾਰਡ ਦਾ ਮੂੰਹ ਮੋੜਦਾ ਉਸ ਇੱਕ ਘਟਨਾ ਨੇ ਪੰਜਾਬ ਹਰਿਆਣਾ ਇਨੀ ਪੂਰੀ ਦੁਨੀਆ ਚ ਬੈਠੇ ਨੌਜਵਾਨਾਂ ਦੇ ਦਿਲਾ ਜੋਸ਼ ਭਰਤਾ ਸੀ ਤੇ ਉਸ ਘਟਨਾ ਕਰਕੇ ਨੌਜਵਾਨ ਘਰਾਂੋਂ ਨਿਕਲ ਕੇ ਸੰਘਰਸ਼ ਦੇ ਵਿੱਚ ਆ ਗੁੱਦੇ ਸੀ ਸੋ ਇਸ ਨੌਜਵਾਨ ਨੇ ਇਸ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਿਹੜਾ ਹੁਣ ਆਪਾਂ 220 ਵਾਲੇ ਦੋਨੋਂ ਦਾ ਦੂਜਾ ਹਿੱਸਾ ਅੱਪਾ ਮੰਨ ਲਗੇ ਦੂਜਾ ਭਾਗ ਮੰਨ ਲਗੇ ਦੂਜਾ ਮੋਰਚਾ ਮੰਨ ਲਗੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਆਪਾਂ ਬੈਠੇ ਆਂ ਪਰ ਜਿਸ ਤਰੀਕੇ ਨਾਲ ਨਵਦੀਪ ਨੇ ਆ ਕੇ ਆਪਣੀ ਦਰਦ ਕਹਾਣੀ ਦੱਸੀ ਹੈ ਕਿ ਕਿਵੇਂ ਮੈਨੂੰ ਟਾਰਚਰ ਕੀਤਾ ਗਿਆ ਕਿਵੇਂ ਜ਼ੁਲਮ ਕੀਤਾ ਗਿਆ ਕਿਵੇਂ ਤਸ਼ੱਦਦ ਟਾਇਆ ਗਿਆ ਜੱਡੇ ਪਾਰੇ ਕੇ ਬਰਫਾ ਲਟਾਇਆ ਗਿਆ ਪਾਣੀ ਜਿ ਡਵਾਇਆ ਗਿਆ ਕਰੰਟ ਲਾਇਆ ਗਿਆ ਕਈ ਕਈ ਰਾਤਾਂ ਕਈ ਕੀ ਦਿਨ ਸੌਣ ਨਹੀਂ ਦਿੱਤਾ ਗਿਆ ਸੋਏ ਕੋਈ ਨਵੀਂ ਗੱਲ ਨਹੀਂ ਆ ਇਹ ਸ਼ੁਰੂਆਤ ਆ ਭਰਾਵੋ ਇਹ ਯਾਦ ਰੱਖਿਓ ਆ ਜਿਹੜੇ ਨਵੇਂ ਕਾਲੇ ਕਾਨੂੰਨ ਲੈ ਕੇ ਆਏ ਆ ਮੈਂ ਅੱਜ ਇਹਦੇ ਗਲਤਫਹਿਮਾ ਨਹੀਂ ਕਰਨੀ ਚਾਹਣਾ ਐ ਵੈਸੇ ਜਸਪੰਦਰ ਤੱਕ ਆ ਆ ਜਿਹੜੇ ਨਵੇਂ ਕਾਨੂੰਨਾ ਜੇ ਸੋਧ ਕਰਕੇ ਕਹਿੰਦੇ ਆ ਅਸੀਂ ਵਸਤੀਵਾਦੀ ਕਾਨੂੰਨ ਆ ਅਸੀਂ ਰੇਜਾਂ ਦੇ ਬਣਾਏ ਹੋਏ ਕਾਲੇ ਕਾਨੂੰਨਾਂ ਤੋਂ ਲੋਕਾਂ ਨੂੰ ਸਤਕਾਰਾ ਦਿਵਾਇਆ ਲੋਕਾਂ ਨੂੰ ਇਨਸਾਫ਼ ਮਿਲੂਗਾ ਜਿਸ ਤਰੀਕੇ ਨਾਲ ਇਹਦੇ ਵੈ ਸੁਣੀ ਚਾਹੀਦੀ ਸੀ ਇਹਦੇ ਚਰਚਾ ਹੋਣੀ ਚਾਹੀਦੀ ਸੀ ਇਹਦੇ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ ਇਹਦਾ ਵਿਰੋਧ ਕਰਨਾ ਚਾਹੀਦਾ ਸੀ ਉਵੇਂ ਨਹੀਂ ਹੋਇਆ ਇਹਨਾਂ ਨੇ ਬਹਾਨਾ ਬਣਾਇਆ ਵੀ ਅਸੀਂ ਜਿਹੜੀ ਆਈਪੀਸੀ ਦੀ ਧਾਰਾ ਹੈ ਉਹ ਚ ਬਦਲਾਵਾ ਕਰਤਾ ਜੀ ਲੋਕਾਂ ਨੂੰ ਅਸੀਂ ਬਹੁਤ ਔਖਾ ਕਰਤਾ ਜੀ ਪਰ ਯਾਦ ਰੱਖਿਓ ਉਹ ਕਾਨੂੰਨਾਂ ਦੇ ਨੁਕਤੇ ਜਿਹੜੇ ਸਾਨੂੰ ਅੱਜ ਪੜਨ ਦੀ ਲੋੜ ਹੈ ਜਿਹੜੇ ਕਾਨੂੰਨਾਂ ਦੇ ਮਹਰ ਲੋਕ ਨੇ ਉਹਨਾਂ ਨੂੰ ਦੱਸਣ ਦੀ ਲੋੜ ਆ ਆਪਣੇ ਲੋਕਾਂ ਨੂੰ ਕਿ ਉਹਨਾਂ ਕਾਨੂੰਨਾਂ ਤਹਿਤ ਕਿਵੇਂ ਇਹ ਦੇਸ਼ ਆ ਜਿਹੜਾ ਪੂਰ ਸਟੇਟ ਵੱਧ ਰਿਹਾ ਜਾਂ ਕਿਵੇਂ ਪੁਲਸੀ ਧੱਕਾशाही ਪੁਲਸੀ ਗੁੰਡਾਗਰਦੀ ਪੁਲਸ ਦਾ ਰਾਜ ਇੱਥੇ ਆਉਣ ਵਾਲੇ ਸਮੇਂ 'ਚ ਹੋਣਾ ਜਿਵੇਂ ਕਿ ਉਹ ਕਾਨੂੰਨ 'ਚ ਕਿਹਾ ਗਿਆ ਹੈ ਕਿ 25 ਤੋਂ 40 ਦਿਨਾਂ ਤੱਕ ਕਿਸੇ ਵੀ ਬੰਦੇ ਨੂੰ ਚੱਕ ਕੇ ਕੋਈ ਇਤਲਾ ਨਹੀਂ ਦੇਣੀ ਕਿਸੇ ਕੋਰਟ ਨੂੰ ਕਿਸੇ ਜੱਜ ਨੂੰ ਕਿਸੇ ਅਦਾਲਤ ਨੂੰ ਕਿਸੇ ਘਰਦਿਆਂ ਨੂੰ ਪਰਿਵਾਰ ਦੇ ਮੈਂਬਰ ਨੂੰ ਗੈਰ ਕਾਨੂੰਨੀ ਤੌਰ ਤੇ ਤਹਾਨੂੰ ਉਹ ਆਪਣੇ ਕੋਲੇ ਹਿਰਾਸਤ 'ਚ ਰੱਖ ਸਕਦੇ ਆ 25 ਤੋਂ 40 ਦਿਨ ਦਾ ਸਮਾਂ ਪੁਲਿਸ ਕੋਲੇ ਬੰਦਾ 25 ਮਿੰਟ ਰਹਿ ਜੇ ਬਹੁਤ ਹੁੰਦਾ ਹੈ 25 ਮਿੰਟਾਂ ਜੀ ਪੁਲਿਸ ਕੀ ਕਰ ਦਿੰਦੀ ਹੈ ਤੇ ਜਿਹੜਾ ਬੰਦਾ ਮਹੀਨਾ ਮਹੀਨਾ ਕਿਸੇ ਦਾਪ ਨੂੰ ਨਹੀਂ ਪਤਾ ਕਿਸੇ ਪਰਿਵਾਰ ਨੂੰ ਨਹੀਂ ਪਤਾ ਕਿਸੇ ਸਮਾਜ ਨੂੰ ਨਹੀਂ ਪਤਾ ਕਿ ਲੋਕਾਂ ਨੂੰ ਨਹੀਂ ਪਤਾ ਉਹਦਾ ਹਸ਼ਰ ਕੀ ਕਰਨਗੇ ਇਸ ਤੋਂ ਇਲਾਵਾ ਉਹਨਾਂ ਨੂੰ ਨਾ ਜਿੰਨਾ ਤੱਕ ਮੈਂ ਮਾਰਾ ਮੋਟਾ ਉਹਦੀ ਸਮਝ ਸਕਿਆਂ ਕਰਨ ਨੂੰ ਕਿ ਜਿਹੜੇ ਸਾਡੇ ਸੰਘਰਸ਼ ਕਰਨ ਵਾਲੇ ਲੋਕ ਨੇ ਚਾਹੇ ਉਹ ਕਿਸਾਨ ਹੈ ਚਾਹੇ ਉਹ ਮਜ਼ਦੂਰ ਨੇ ਚਾਹੇ ਉਹ ਮੁਲਾਜ਼ਮ ਨੇ ਚਾਹੇ ਸਾਡੇ ਯੂਨੀਵਰਸਿਟੀਆਂ ਦੇ ਕਾਲਜਾਂ ਦੇ ਵਿਦਿਆਰਥੀ ਨੇ ਚਾਹੇ ਕੋਈ ਵੀ ਵਰਗ ਜਿਹੜਾ ਆਪਣੇ ਹੱਕਾਂ ਨੂੰ ਲੈ ਕੇ ਸੰਘਰਸ਼ ਕਰੂਗਾ ਸੜਕਾਂ ਦੇ ਉੱਤਰੂਗਾ ਆਪਣੇ ਲੋਕਾਂ ਨੂੰ ਲਾਮਬੰਦ ਕਰੂਗਾ ਉਹਨਾਂ ਦੇ ਉੱਤੇ ਜਿਹੜੇ ਅਤਵਾਦੀ ਰੋਕੂ ਕਾਨੂੰਨ ਹੈ ਉਹ ਲਾਗੂ ਕਿਵੇਂ ਕਰਨੇ ਆ ਆ ਸੜਕਾਂ ਦੇ ਵਿਚਾਂ ਦੇ ਉੱਤੇ ਹੀ ਐਨਐਸਏ ਦੇ ਯੂਈਪੀਏ ਲਾਉਣ ਦੀਆਂ ਭਰਾਵੋ ਤਿਆਰੀਆਂ ਹੋ ਗਈਆਂ ਪੰਨ ਤੋੜ ਹੋਊਗੀ ਜਿਵੇਂ ਆਪਾਂ ਦੇਖਿਆ 26 ਜਨਵਰੀ ਨੂੰ ਇਹਨਾਂ ਦੇ ਬੰਦਿਆਂ ਨੇ ਹੀ ਪੰਨ ਤੋੜ ਕੀਤੀ ਉੱਥੇ ਉਹ ਮੈਂ ਉਹਦਾ ਗਵਾਹ ਦਾਦਾ ਕਿ ਕਿ 26 ਜਨਵਰੀ ਨੂੰ ਮੈਂ ਦੇਖਿਆ ਕਿ ਦਿੱਲੀ ਦੇ ਵਿੱਚ ਦਿੱਲੀ ਦੀਆਂ ਗੱਡੀਆਂ ਜਿਹੜੀਆਂ ਜਾਂ ਬੱਸਾਂ ਖੜੀਆਂ ਸੀਆਂ ਸੜਕਾਂ ਦੇ ਪਾਸੇ ਉਹਨਾਂ ਨੌਜਵਾਨਾਂ ਰਾਣਾ ਨਾਲ ਲੋਹੇ ਦੀਆਂ ਦਾ ਡੰਡਿਆਂ ਨਾਲ ਪੰਨ ਰਹੇ ਸੀ ਮੈਂ ਕਿਹਾ ਮੈਂ ਕਿਹਾ ਵੀ ਇਹ ਕਾਰਨ ਕੀ ਆ ਕੀ ਕਾ ਬੰਦਿਆ ਇਹ ਸਰਕਾਰੀ ਹੈ ਜੀ ਉਹੀ ਚਾਰੇ ਪੰਜੇ ਨੌਜਬਾਨ ਜਿੱਦਾਂ ਦੀਆਂ ਸ਼ਕਲਾਂ ਮੇਰੇ ਚਿੱਤੇ ਸੀ ਅੱਕੇ ਗੁਰਦੁਆਰਾ ਮੈਨੂਗਾ ਢਿੱਲੇ ਦੇ ਕੋਲ ਜਾ ਕੇ ਉਹ ਪੁਲਸੀ ਗੱਡੀ 'ਚ ਬੈਠੇ ਸੀ ਉਹਨੇ ਆਪ ਵੀ ਭੰਨਤੋੜ ਕਰਾ ਕੇ ਆਪ ਹੀ ਅੱਗ ਲਵਾ ਕੇ ਇੱਥੇ ਯੂਏਪੀ ਐਨਐਸਏ ਲਾ ਕੇ ਸਾਡੇ ਕਿਸਾਨ ਆਗੂਆਂ ਦੇ ਉੱਤੇ ਸਾਡੇ ਮਜ਼ਦੂਰਾਂ ਆਗੂਆਂ ਦੇ ਉੱਤੇ ਜਾਂ ਜਿਹੜੇ ਵੀ ਸੰਘਰਸ਼ ਕਰਨ ਵਾਲੇ ਲੋਕ ਨੇ ਜਿਹੜੇ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਜਿਹੜੇ ਆਪਣੇ ਲੋਕਾਂ ਨੂੰ ਜਗਾਉਂਦੇ ਆ ਜਿਲ੍ਹਾ ਕਿੰਨੇ ਬੰਦ ਕਰਨੇ ਆ ਭਰਾਵੋ ਇੱਕ ਮੋਢੀ ਦੀ ਗੱਲ ਸਮਝ ਲਓ ਜਿਹੜਾ ਹੋਰ ਤੱਕ ਜਿਹੜਾ ਕਾਰਪੋਰੇਟ ਆ ਜਿਹੜਾ ਵੱਡਾ ਘਰਾਣਾ ਜਿਹੜਾ ਪੂਰੇ ਭਾਰਤ ਦੀ ਹਰ ਮਹਿਕਮੇ ਹਰ ਅਧਾਰੇ ਦੇ ਉੱਤੇ ਹਰ ਥੀਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਜਿਵੇਂ ਰੇਲਵੇ ਉਹਨਾਂ ਦੇ ਕੋਲੇ ਆ ਗਿਆ ਦੂਰ ਸੰਚਾਰ ਦਾ ਮਹਿਕਮਾ ਆ ਗਿਆ 에ਰਪੋਰਟ ਨਾਲ ਕੋਲੇ ਆ ਕੇ ਆਹ ਤਰੀਕੇ ਨਾਲ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਕਿੰਨੇ ਹਵਾਲੇ ਕਰ ਲੀਆਂ ਇਹ ਇੱਕ ਤਰੀਕੇ ਨਾਲ ਕਾਨੂੰਨ ਬਣਾ ਕੇ ਤੁਹਾਨੂੰ ਜੇਲਾ 'ਚ ਬੰਦ ਕਰਕੇ ਤੁਹਾਨੂੰ ਡਰਾ ਕੇ ਧਮਕਾ ਕੇ ਦਹਿ ਪਾ ਕੇ ਘਰਾਂ ਤਾਲ ਕੇ ਉਹਨਾਂ ਦਾ ਰਾਫਦਰਾ ਕਿਵੇਂ ਕਰਦਾ ਸੁਸ਼ਕਾਰ ਕੇ ਮੈਂ ਖਾਸਾ ਕੋਲੋਂ ਬੇਇੱਜ਼ਤੀ ਕਰਦਾ ਕਿ ਜਿੱਥੇ ਅਸੀਂ ਹੋਰਾਂ ਗੱਲਾਂ ਬਾਰੇ ਲੋਕਾਂ ਨੂੰ ਸ਼ਿਕਾਇਤ ਕਰਦੇ ਆ ਜਾਗਰੂ ਕਰਦੇ ਆ ਉਹਨਾਂ ਕਾਲੇ ਕੂਨਾਵਾਂ ਵਾਲੇ ਵੀ ਕਰੂਰ ਮਹਾਰਾ ਦੀ ਰਾਇ ਲੈ ਕੇ ਸੈਮੀਨਾਰ ਕਰਾ ਕੇ ਲੋਕਾਂ ਨੂੰ ਦੱਸਿਆ ਜਾਵੇ ਵੀ ਸਾਨੂੰ ਇਹਨਾਂ ਕਾਲੇ ਕੂਨਾ ਦਾ ਵੀ ਪੁਰਜ਼ੋਰ ਜਿਹਦਾ ਹੋ ਰੋਹ ਕਰਨਾ ਚਾਹੀਦਾ ਸੋ ਇਹ ਤੁਹਾਡੇ ਲੋਕਾਂ ਦੀ ਜਿੱਤ ਹੈ ਮੈਂ ਨਵਦੀਪ ਨਾ ਗੱਲ ਕਰਦਾ ਸੀਗਾ ਉਹ ਕਹਿੰਦਾ ਬਈ 16 ਮੁਕੱਦਮੇ ਦਿੱਤੇ ਆ ਦੋ ਮੁਕੱਦਮਿਆਂ ਦੀ ਜ਼ਿੰਮੇਵਾਰੀ ਪਾਈ ਹੈ ਬਾਕੀ ਮੁਕੱਦਮੇ ਉਵੇਂ ਰੱਖ ਲੈ ਜੇ ਸ਼ਾਇਦ ਅੱਜ ਲੋਕ ਲੋ ਨਾ ਜੁੜਦਾ ਲੋਕ ਨਾ ਇਕੱਠੇ ਹੁੰਦੇ ਆਵਾਜ਼ਾਂ ਨਾ ਬੁਲੰਦ ਹੁੰਦੀਆਂ ਲੋਕਾਂ ਦਾ ਨਾ ਸੱਜਦਾ ਹੁੰਦੇ ਹਲੇ ਕਿਸਾਨ ਆ ਗੋ ਚਲੋ ਭਈ ਬਾਰੇ ਉਸ ਤਰ੍ਹਾਂ ਤਰੀਕ ਨੂੰ ਸ਼ਾਇਦ ਨਵਦੀਪ ਸਿੰਘ ਜਲੇਵੇੜਾ ਭੁੱਲ ਜਾਂਦੇ ਵੀ ਆਪਾਂ 4-5 ਸਾਲ ਛੱਡ 14 ਕਿਉਂ ਇੱਕ ਪਰਦੇ ਜਮਾਨਤ ਹੁੰਦੀ ਦੂਜੇ ਦੀ ਗਰਫਦਾਰੀ ਦੂਜੇ ਦੀ ਹੁੰਦੀ ਤੀਜਾ ਚੌਥਾ ਪੰਜਵਾਹੀ ਕੰਮ ਚੱਲਣਾ ਸੀਗਾ ਸੋ ਤੁਹਾਡੇ ਲੋਕਦਰੋ ਦੀ ਤੁਹਾਡੇ ਇੱਕੇ ਤੁਹਾਡੇ ਸੰਗਸਤੀ ਜਿੱਤਾ ਪਤਾ ਲੱਗਣਾ ਚਾਹੀਦਾ ਹੈ ਕਿ ਹਲੇ ਸੀ ਜਾਉਣੇ ਐ ਇਹ ਆਵਾਜ਼ ਸਾਡੀ ਵਾਲੇ ਤੱਕ ਨਹੀਂ ਇਹ ਆਵਾਜ਼ ਸਾਡੀ ਦਿੱਲੀ ਤੱਕ ਪਹੁੰਚਣੀ ਚਾਹੀਦੀ ਆ ਮੈਂ ਝਕਾਰੇ ਨਾਲ ਆਪਣੀ ਸਮਾਪਤੀ ਕਰੂੰਗਾ ਫਲੰਦਵਾੜ ਦੇ ਵਿੱਚ ਹੁਣ ਜਵਾਬ ਦੇਣਾ ਬੋਲੇ ਸੋਨਹੀਆਂ ਜਿੰਦਾਬਾਦ ਜਿੰਦਾਬਾਦ ਬੋਲੇ ਸੋਨਹੀਆਂ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ Subscribe to One India channel and never miss an update.